ایہہ آ میری ਮਾਸੀ। ਤੇ ਮਾਸੀ ਮੇਰੀ ਵੇਖ ਲਓ ਵੀ ਮੇਰਾ ਪੋਤਰਾ ਇੱਕ ਦਿਨ ਨਾ ਮੈਨੂੰ ਆਂਹਦਾ ਵੀ ਚੱਲੀਏ। ਮੈਂ ਕਿੱਥੇ? ਆਂਹਦਾ ਵੀ ਦਾਦੀ ਨੂੰ ਲੈ ਕੇ ਆਈਏ। ਮੈਂ ਵੀ ਦਾਦੀ ਨੂੰ? ਮੇਰੀ ਮਾਤਾ ਦੀ ਮੌਤ ਹੋਈ ਏ ਤੇ ਇਹ ਬਿਲਕੁਲ ਸੇਮ ਟੂ ਸੇਮ ਇੱਕੋ ਜਿਹੀਆਂ ਨੇ। ਤੂੰ ਆਂਹਦਾ ਲੈ ਕੇ ਆਈਏ। ਮੈਂ ਆਖਿਆ ਵੀ ਕੋਈ ਛੇੜਨ ਲੱਗ ਪਏ, ਦਾਦੀ ਕਿੱਥੇ ਆ? ਆਂਹਦੇ ਦਾਦੀ ਗੁਲਾਮੀ ਵਾਲੇ ਆ। ਤੇ ਆਹ ਵੇਖ ਲਓ, ਪੁਰਾਣੀਆਂ ਬੁੱਢੀਆਂ ਦੇ ਆਹ ਕੰਮ ਹੁੰਦੇ ਸੀ। ਆਹ ਤੱਪੜ ਸਿਉਂਦੀ ਪਈ ਕਿ ਨਹੀਂ, ਤਣੀਆਂ ਵੇਖੋ ਕਿੰਨੀਆਂ ਮੋਟੇ ਮੋਟੇ ਲਾ ਕੇ ਗੱਟਵਾਂ ਦੇ, ਹੈਂ। ਤੇ ਹੁਣ ਵਾਲੀਆਂ ਬੀਬੀਆਂ ਨੇ ਜਿਹੜੀਆਂ ਨੇ ਉਹਦੀਆਂ ਨਾ, ਇਹ ਆ ਪੁਰਾਣੀਆਂ ਜਿਹੜੀਆਂ ਬੁੱਢੜੀਆਂ ਕੰਮ ਕਰਦੀਆਂ, ਐਂ ਕੰਮ ਕਰਦੀਆਂ ਪੁਰਾਣੀਆਂ ਬੁੱਢੜੀਆਂ, ਕਿ ਨਹੀਂ ਮਾਸੀ? ਹੁਣ ਵਾਲੀਆਂ ਕਿੱਥੇ? ਹੁਣ ਵਾਲੀਆਂ ਦਾ ਅਜੇ ਥੋੜ੍ਹਾ ਜਿਹਾ ਜਿਹੜਾ ਉਦੋਂ ਥੋੜ੍ਹਾ ਜਿਹਾ ਸਟਾਕ ਨਾ, ਜਿਹੜੀ ਟਾਈਮ ਦੀਆਂ ਤੁਹਾਡੀਆਂ ਨੂੰਹਾਂ ਨੇ ਜੇ ਮਾੜਾ ਮੋਟਾ ਕਰ ਲੈਂਦੀਆਂ, ਤੇ ਅਗਾਂਹ ਜਿਹੜੀਆਂ ਇਹਨਾਂ ਦੀਆਂ ਨੂੰਹਾਂ ਹੋਣਗੀਆਂ ਨਾ, ਉਹ ਤਾਂ ਕੱਖ ਵੀ ਨਹੀਂ ਕਰਨਗੀਆਂ।
ਕਰਨਾ ਹੀ ਨਹੀਂ ਗਾ।
ਉਹਨਾਂ ਦਾ ਕੱਖ ਨਹੀਂ ਕਰਨਾ। ਆਹ ਦੇਖੋ, ਵਧੀਆ ਤੱਪੜ ਦੋਹਰਾ ਦੋਹਰਾ ਮੇਰੀ ਮਾਸੀ ਬਣਾਉਂਦੀ ਪਈ ਜੇ। ਮਾਸੀ ਤੇ ਮਾਂ ਦਾ ਰੁਤਬਾ ਬਰਾਬਰ ਹੁੰਦਾ ਐ, ਸੋਚੀਏ ਤਾਂ। ਜੇ ਨਾ ਸੋਚੀਏ ਤੇ ਫਿਰ ਮਾਂ ਨੂੰ ਵੀ ਨਾ ਸੋਚੀਏ। ਜਿਹੜੇ ਮਾਂ ਨੂੰ ਵੀ ਘਰੋਂ ਕੁੱਟ ਕੇ ਕੱਢ ਦਿੰਦੇ ਨੇ, ਪਿਓ ਨੂੰ ਵੀ ਕੱਢ ਦਿੰਦੇ ਨੇ ਕੁੱਟ ਕੇ। ਬਾਕੀ ਇਹ ਮਾਸੀ ਸਾਡੀ ਸਾਡੀਆਂ ਮਾਵਾਂ ਤੋਂ ਵੀ ਉੱਤੇ ਆ। ਇਹ ਪਿੰਡ ਚਾਰ ਆ ਭਣੇਵੇਂ ਦੇ, ਤੇ ਜਿਹਨੇ ਇਹਨੂੰ ਮਾੜਾ ਜਿਹਾ ਆਰਡਰ ਮਾਰਿਆ, ਉਸੇ ਦੇ ਚਲੀ ਜਾਂਦੀ। ਉਹ ਛੱਡ ਕੇ ਸਾਰੇ ਰਿਸ਼ਤੇਦਾਰ ਹੀ, ਜਿਹਨੇ ਕਹਿ ਤਾ ਨਾ ਮਾਸੀ ਤੈਨੂੰ ਘਰੇ ਛੱਡਣਾ, ਇਹਨੇ ਨਹੀਂ ਜਵਾਬ ਦੇਣਾ ਵੀ ਮੈਂ ਨਹੀਂ ਜਾਂਦੀ। ਨਾ ਹੀ ਇਹਦੀ ਨੂੰਹ ਕਰਮਾਂ ਵਾਲੀ ਜਵਾਬ ਦੇਵੇ, ਨਾ ਹੀ ਇਹਦਾ ਮੁੰਡਾ ਆਖੇ ਵੀ ਤੂੰ ਕਿਉਂ ਗਈ ਏਂ। ਨਹੀਂ, ਅੱਜ ਕੱਲ੍ਹ ਨੂੰਹਾਂ ਵੀ ਆਖੀ ਜਾਂਦੀਆਂ, ਤੂੰ ਬੀਬੀ ਕਿੱਧਰ ਗਈ ਚਲੀ, ਨਾ, ਨਾ ਹੀ ਮੁੰਡਾ ਇਹਦਾ ਆਖੇ ਵੀ ਤੂੰ ਕਿਉਂ ਗਈ, ਨਾ। ਗੱਲ ਹੈ ਵੀ ਇਹ ਵੀ ਕਿਤੇ ਕੁਦਰਤੀ ਨੂੰਹਾਂ ਵੀ ਕਿਤੇ ਰੱਬ ਕਿਸਮਤ ਨਾਲ ਹੀ ਦਿੰਦਾ। ਤੇ ਬਾਕੀ ਨੂੰਹ ਵੀ ਇਹਦੀ ਬਹੁਤ ਸਾਊ, ਕਰਮਾਂ ਵਾਲੀ ਵਿਚਾਰੀ। ਤੇ ਬਾਕੀ ਮਾਸੀ ਮੇਰੇ ਦੇ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖਿਆ ਜੇ, ਇਹਦੀ ਉਮਰ ਲੰਮੀ ਹੋਵੇ ਹੋਰ, ਠੀਕ ਹੈ ਕਿ ਨਹੀਂ? ਬੜਾ ਕੁਛ ਵੇਖਣਾ ਅਜੇ ਮਾਸੀ ਸਾਡੀ ਨੇ।